ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਲਖਵੀਰ ਸਿੰਘ ਹੈ, ਪਿੰਡ ਮਹਿ ਮਹਿਰਾਜ ਨੂੰ ਬਿਲੋਂਗ ਕਰਦਾ। ਪਿਛਲੇ ਕਾਫੀ ਲੰਮੇ ਸਮੇਂ ਤੋਂ ਮੈਂ ਇੰਡੀਆ ਗਰੋ ਕੰਪਨੀ ਨਾਲ ਜੁੜ ਕੇ ਕੰਮ ਕਰ ਰਿਹਾ ਹੈਗਾ, ਜਿੱਥੇ ਕਿ ਕੰਪਨੀ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ, ਜਿਹੜੀ ਆਰਗੈਨਿਕ ਪ੍ਰੋਡਕਟ ਨੂੰ ਪ੍ਰੋਡਿਊਸ ਕਰ ਰਹੀ ਹੈਗੀ ਹੈ। ਤਾਂ ਪਿਛਲੇ ਇੱਕ ਹਫ਼ਤਾ ਪਹਿਲਾਂ ਬਾਪੂ ਜੀ ਨੂੰ ਮਿਲੇ ਸੀਗੇ ਇੱਥੇ ਮਹਿਰਾਜ ਰੋਡ ਤੇ ਫੈਕਟਰੀ ਦੇ ਵਿੱਚ ਕੰਮ ਕਰਦੇ ਆ, ਜਿਨ੍ਹਾਂ ਨੇ ਸਬਜ਼ੀ ਲਾਈ ਹੈਗੀ ਆ ਤੇ ਉੱਥੇ ਉਹਨਾਂ ਨੂੰ ਸਬਜ਼ੀ ਦੇ ਵਾਸਤੇ ਕੁਝ ਪ੍ਰੋਡਕਟ ਦਿੱਤੇ ਸੀ। ਆਓ ਆਪਾਂ ਬਾਪੂ ਨੂੰ ਮਿਲਦੇ ਆ, ਉਹਨਾਂ ਨੂੰ ਕੀ ਰਿਜ਼ਲਟ ਮਿਲਿਆ। ਆਓ ਮਿਲਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਬਾਪੂ ਜੀ?
ਮੇਰਾ ਨਾਮ ਬੂਟਾ ਬਾਈ।
ਬੂਟਾ। ਕਿਹੜਾ ਪਿੰਡ ਹੈ ਜੀ?
ਮੇਰਾ ਮਹਾਰਾਜ ਪਿੰਡ ਹੈ ਜੀ।
ਮਹਾਰਾਜ ਪਿੰਡ ਹੈ। ਤੇ ਬਾਪੂ ਜੀ, ਤੁਹਾਨੂੰ ਪ੍ਰੋਡਕਟ ਦਿੱਤੇ ਸੀਗੇ ਸਪਰੇਅ ਕਰਨ ਵਾਸਤੇ ਸਬਜ਼ੀ ਤੇ।
ਅੱਛਾ ਜੀ।
ਪਹਿਲਾਂ ਕਿਹੋ ਜਿਹੀ ਸੀ ਸਬਜ਼ੀ ਤੇ ਹੁਣ ਕੀ ਰਿਜ਼ਲਟ ਮਿਲਿਆ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ?
ਪਹਿਲਾਂ ਤਾਂ ਜੀ ਇਹ ਸਬਜ਼ੀ ਫੁੱਲ ਕੱਢਦੀ ਸੀ, ਤੋਰੀਆਂ ਦੀਆਂ ਬੱਲਾਂ ਲਾਈਆਂ ਮੈਂ ਆਪਣੀਆਂ।
ਹਾਂਜੀ।
ਇਹ ਫੁੱਲ ਕੱਢਦੀ ਸੀ ਤੇ ਫੁੱਲ ਮੱਚ ਜਾਂਦੇ ਸੀ।
ਠੀਕ ਹੈ।
ਤੋਰੀ ਕੋਈ ਨਹੀਂ ਸੀ ਲੱਗੀ।
ਠੀਕ ਹੈ।
ਤੇ ਜਿੱਦਾਂ ਦੀ ਤੁਸੀਂ ਮੈਂ ਸਪਰੇਅ ਛਿੜਕੀ ਹੈ, ਉਦੋਂ ਦੀਆਂ ਨਾਲੇ ਤੋਰੀਆਂ ਪੂਰੀਆਂ ਲੱਗਦੀਆਂ, ਨਾਲੇ ਫੁੱਲ ਵਧੀਆ ਕੱਢਦੀ ਆ, ਹਰੀਆਂ ਖੜੀਆਂ ਬੱਲਾਂ।
ਹਾਂਜੀ। ਠੀਕ ਹੈ। ਹੁਣ ਤੋਰੀਆਂ ਮੱਚਣੋਂ ਹਟ ਗਈਆਂ?
ਹਾਂ, ਮੱਚਣੋਂ ਹਟ ਗਈਆਂ ਬਾਈ। ਤੋਰੀਆਂ ਲੜੀ ਲੜੀ ਤੇ ਹੁਣ ਤੋਰੀ ਸ਼ੁਰੂ ਹੋ ਗਈ ਲੱਗਣੀ।
ਠੀਕ ਹੈ।
ਹਾਂਜੀ।
ਤਾਂ ਦੋਸਤੋ ਦੇਖੋ, ਬਾਪੂ ਜੀ ਨੂੰ ਆਪਾਂ ਹਫ਼ਤਾ ਪਹਿਲਾਂ ਮਿਲੇ ਸੀ, ਹਫ਼ਤਾ ਪਹਿਲਾਂ ਇਹਨਾਂ ਨੇ ਸਪਰੇਅ ਕੀਤੀ ਸੀ, ਤੋਰੀਆਂ ਦੀਆਂ ਬੱਲਾਂ ਸੀਗੀਆਂ ਤੇ ਜਿੱਥੇ ਉਹ ਕਹਿੰਦੇ ਸੀ ਫੁੱਲ ਲੱਗਦੇ ਸੀ ਤੇ ਝੜ ਜਾਂਦੇ ਸੀ, ਤੋਰੀਆਂ ਵੀ ਜਿਹੜੀਆਂ ਲੱਗਦੀਆਂ ਸੀ ਉਹ ਮੱਚ ਜਾਂਦੀਆਂ ਸੀ। ਤਾਂ ਅੱਜ ਇੱਕ ਹਫ਼ਤੇ 'ਚ ਇੰਨਾ ਸੋਹਣਾ ਰਿਜ਼ਲਟ ਮਿਲਿਆ ਕਿ ਬਾਪੂ ਜੀ ਕਹਿੰਦੇ ਲੜੀ ਲੜੀ ਤੇ ਤੋਰੀ ਹੈਗੀ ਆ। ਤਾਂ ਤੁਸੀਂ ਵੇਖ ਵੀ ਸਕਦੇ ਹੋ ਕਿੰਨੇ ਜ਼ਿਆਦਾ ਫੁੱਲ ਲੱਗੇ ਹੈਗੇ ਆ ਤੇ ਫੁੱਲਾਂ ਜਿਹੜੀ ਬੱਲਾਂ ਹੈਗੀਆਂ ਉਹ ਹਰਿਆਵਲ ਮਾਰਦੀਆਂ ਹੈਗੀਆਂ ਪੂਰੀਆਂ, ਤੇ ਹੁਣ ਲੜੀ ਲੜੀ ਨਾਲ ਜਿਹੜੀ ਹੈਗੀ ਆ ਤੋਰੀ ਲੱਗੀ ਹੋਈ ਹੈਗੀ ਆ।